ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ। ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ, ਜਿਨ੍ਹਾਂ ਦੇ ਵੱਲੋਂ ਬੀਤੇ ਦਿਨੀ ਫਾਜ਼ਿਲਕਾ ਅਤੇ ਅਬੋਹਰ ਨੂੰ ਵੱਡੇ ਤੋਹਫੇ ਦਿੱਤੇ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੱਲੂਆਣਾ ਵਿਖੇ ਸਰਕਾਰੀ ਡਿਗਰੀ ਕਾਲਜ ਦਾ ਉਦਘਾਟਨ ਕੀਤਾ ਤੇ ਉੱਥੇ ਹੀ ਅਬੋਹਰ ਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਦਾ ਵੀ ਉਦਘਾਟਨ ਕੀਤਾ। ਇਸ ਮੌਕੇ ਤੇ ਸੰਬੋਧਿਤ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਵੱਡੇ ਵੱਡੇ ਲੀਡਰ ਇਸ ਇਲਾਕੇ ਦੇ ਵਿੱਚ ਹੋਏ ਨੇ, ਪਰ ਇਹ ਕਾਲਜ ਇੱਥੇ ਪਹਿਲੀ ਵਾਰ ਬਣਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਪਹਿਲਾ ਸਰਕਾਰੀ ਡਿਗਰੀ ਕਾਲਜ ਜਿਹੜਾ ਇਸ ਇਲਾਕੇ ਦੇ ਵਿੱਚ ਖੁੱਲ੍ਹਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਗੇ ਕਿਹਾ ਹੈ ਕਿ ਇਸ ਕਾਲਜ ਤੋਂ ਪੜ੍ਹ ਕੇ ਬੱਚੇ ਜਿਹੜੇ ਨੇ ਉਹ ਵੱਡੇ ਅਫਸਰ ਬਣਨਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਆ ਕਿ ਵਿਧਾਨ ਸਭਾ ਹਲਕਾ ਬੱਲੂਆਣਾ ਦੇ ਪਿੰਡ ਸੁਖਚੈਨ ਵਿਖੇ 15.38 ਕਰੋੜ ਦੀ ਲਾਗਤ ਦੇ ਨਾਲ ਬਣੇ ਸਰਕਾਰੀ ਡਿਗਰੀ ਕਾਲਜ ਦਾ ਅੱਜ ਉਦਘਾਟਨ ਕੀਤਾ। ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਬਣੇ ਇਸ ਕਾਲਜ ਦੇ ਵਿੱਚ ਇਲਾਕੇ ਦੇ ਧੀਆਂ ਪੁੱਤਾਂ ਦੇ ਨਾਲ-ਨਾਲ ਸਰਹੱਦੀ ਖੇਤਰ ਦੇ ਬੱਚਿਆਂ ਨੂੰ ਵੀ ਉੱਚ ਸਿੱਖਿਆ ਮਿਲੇਗੀ। ਇਸ ਤੋਂ ਇਲਾਵਾ ਅਬੋਹਰ ਦੇ ਵਿੱਚ 120 ਕਰੋੜ ਰੁਪਏ ਦੀ ਲਾਗਤ ਦੇ ਨਾਲ ਨਵੇਂ ਬਣੇ ਵਾਟਰ ਟਰੀਟਮੈਂਟ ਪਲਾਂਟ ਦਾ ਵੀ ਉਦਘਾਟਨ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਹੁਣ ਸ਼ਹਿਰ ਦੇ ਹਰ ਇੱਕ ਘਰ ਨੂੰ ਰੁਜ਼ਗਾਰ, ਪੀਣ ਦੇ ਲਈ ਸਾਫ਼ ਪਾਣੀ ਅਤੇ ਸ਼ੁੱਧ ਹਵਾ ਮਿਲੇਗੀ।
ਕਹਿੰਦੇ ਜੀ 77 ਸਾਲ ਬਾਅਦ ਕਾਲਜ ਬਣਿਆ। ਤੇ 77 ਸਾਲ, ਮੈਂ ਉਹਨਾਂ ਨੂੰ ਪੁੱਛਿਆ ਅਫਸਰਾਂ ਨੂੰ, ਕਹਿੰਦੇ ਜੀ 77 ਸਾਲ ਬਾਅਦ ਇੱਥੇ ਕਾਲਜ ਬਣਿਆ। ਮੈਂ ਕਿਹਾ 77 ਸਾਲ ਪਹਿਲਾਂ ਹੈਗਾ ਸੀ? ਕਹਿੰਦੇ ਨਹੀਂ ਜੀ। ਮੈਂ ਕਿਹਾ ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਪਹਿਲੀ ਵਾਰ ਕਾਲਜ ਬਣਿਆ? 77 ਸਾਲ ਤਾਂ ਸਾਨੂੰ ਆਜ਼ਾਦ ਹੋਇਆਂ ਨੂੰ ਹੋਏ ਨੇ, ਪਹਿਲੀ ਵਾਰ ਕਾਲਜ ਬਣਿਆ। ਬੜੇ ਵੱਡੇ ਵੱਡੇ ਲੀਡਰ ਇਸ ਇਲਾਕੇ ਚੋਂ ਚੁਣ ਕੇ ਭੇਜੇ ਤੁਸੀਂ, ਬੜੇ ਵੱਡੇ ਧੁਰੰਧਰ ਇਸ ਇਲਾਕੇ ਚੋਂ ਚੁਣ ਕੇ ਭੇਜੇ, ਸ਼ਾਇਦ ਕੁਝ ਹੋ ਜਾਊਗਾ। ਨਹੀਂ ਹੋਇਆ। ਕਿਉਂ ਸਾਡੇ ਧੀਆਂ ਪੁੱਤਾਂ ਨੂੰ ਮਾਂ ਦੀਆਂ ਵਾਲੀਆਂ ਵੇਚ ਕੇ, ਪਿਓ ਦੀ ਜ਼ਮੀਨ ਵੇਚ ਕੇ ਕਿਉਂ ਸਾਨੂੰ ਬਾਹਰਲੇ ਮੁਲਕਾਂ ਨੂੰ ਭੱਜਣਾ ਪੈ ਰਿਹਾ? ਆ ਨਹੀਂ ਬਣੇ ਸੀ ਕਾਲਜ, ਨਹੀਂ ਬਣੇ ਸੀ ਸਕੂਲ, ਨਹੀਂ ਬਣੇ ਸੀ ਯੂਨੀਵਰਸਿਟੀਆਂ, ਨਹੀਂ ਬਣੀਆਂ ਸੀ, ਡਿਗਰੀਆਂ ਲੈ ਲੈਂਦੇ ਸੀ, ਰੋਜ਼ਗਾਰ ਨਹੀਂ ਮਿਲੇ ਸੀ, ਤਾਂ ਭੱਜਣਾ ਪੈ ਰਿਹਾ ਸੀ। ਧਿਆਨ ਹੀ ਨਹੀਂ ਦਿੱਤਾ ਆਪਦੇ ਪਰਿਵਾਰਾਂ ਵੱਲ ਹੀ। ਜੀਜਾ ਸਾਲਾ ਕਾਲਾ ਮਾਲਾ, ਬਸ ਆਹੀ ਚੱਲੀ ਗਿਆ, ਹੋਰ ਕੀ ਕਰੀਏ। ਕੁਦਰਤ ਬਹੁਤ ਬਲਵਾਨ ਹੈ ਜੀ, ਪ੍ਰਮਾਤਮਾ। ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਦੇਖ ਹੀ ਰਹੇ ਹੋਵੋਗੇ ਅੱਜ ਕੱਲ ਤੁਸੀਂ ਟੀਵੀ ਤੇ, ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਵਕਤ, ਵਕਤ ਬਹੁਤ ਵੱਡੀ ਚੀਜ਼ ਹੈ ਜੀ। ਡਰੀਏ ਮਹਾਰਾਜ ਤੋਂ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਚੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ, ਪਾਏ ਵੀ ਆ, ਪਰ ਚੱਜ ਦੇ ਕੰਮ ਹੀ ਨਹੀਂ ਕੀਤੇ। ਲੋਕਾਂ ਨੂੰ ਟਿੱਚ ਸਮਝਿਆ, ਟਿੱਚ। ਲੋਕ ਕਹਿੰਦੇ ਚਲੋ ਕੋਈ ਨਹੀਂ, ਪਬਲਿਕ ਹੈ ਜੀ, ਚੁੱਪ ਰਹੇ 5 ਸਾਲ, ਬੁੱਲਾਂ ਨੂੰ ਜਿੰਦੇ ਲਾ ਲੈਣ 10 ਸਾਲ, ਦਿਲ ਤੇ ਪੱਥਰ ਰੱਖ ਲੈਣ 15 ਸਾਲ, ਘੁੱਟ ਘੁੱਟ ਕੇ ਜਿਉਂ ਲੈਣ 20 ਸਾਲ। ਪਰ 20 ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜਦੀ ਹੈ ਨਾ, ਫਿਰ 20 ਸਾਲਾਂ ਦਾ ਹਿਸਾਬ 20 ਮਿੰਟਾਂ 'ਚ ਲੈ ਲੈਂਦੀ ਹੈ ਜਨਾਬ। ਇਹ ਪਬਲਿਕ ਹੈ, ਪਬਲਿਕ ਇਹ ਲੋਕ ਨੇ। ਪਹਿਲਾ ਸਰਕਾਰੀ ਡਿਗਰੀ ਕਾਲਜ ਹੈ ਬੱਲੂਆਣੇ 'ਚ। ਔਰ ਸਭ ਤੋਂ ਮੈਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀ ਜਦੋਂ ਮੈਂ ਐਮਪੀ ਹੁੰਦਾ ਸੀ ਕਿ ਜਦੋਂ ਵਿੱਦਿਅਕ ਅਦਾਰਾ ਦੂਰ ਹੋਵੇ ਪਿੰਡ ਤੋਂ, ਕੋਈ ਸਕੂਲ ਜਾਂ ਕਾਲਜ ਦੂਰ ਹੋਵੇ, ਸਭ ਤੋਂ ਵੱਧ ਭੁਗਤਣਾ ਪੈਂਦਾ ਉਸ ਇਲਾਕੇ ਦੀਆਂ ਕੁੜੀਆਂ ਨੂੰ। ਮਾਪੇ ਕਹਿੰਦੇ ਬਸ ਜਿੰਨੇ ਕੁ ਸਾਡੇ ਪਿੰਡ 'ਚ ਪੜ੍ਹ ਲਈ ਪੜ੍ਹ ਲਈ, ਅਸੀਂ ਦੂਰ ਨਹੀਂ ਭੇਜਣਾ। ਨਾ ਕੋਈ ਜਾਣ ਦਾ ਸਾਧਨ ਹੈ, ਕਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਟਰਾਲੀਆਂ ਤੇ, ਕਦੇ ਕਿਸੇ ਤੋਂ ਅਜਨਬੀਆਂ ਤੋਂ ਰਾਈਡ ਮੰਗਦੀਆਂ। ਜ਼ਮਾਨਾ ਕਲਯੁੱਗ ਦਾ ਚੱਲ ਰਿਹਾ ਹੈ। ਤਾਂ ਲੋਕ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਅਸੀਂ ਨਹੀਂ ਪੜਾਉਣੀ ਕੁੜੀ, ਅਸੀਂ ਤਾਂ ਹਟਾ ਲੈਣੀ ਆ। ਇੰਟੈਲੀਜੈਂਟ ਕੁੜੀਆਂ ਜਿਹੜੀਆਂ ਫਸਟ ਆਉਂਦੀਆਂ ਰਹੀਆਂ ਇਲਾਕੇ ਚੋਂ ਜਾਂ ਜ਼ਿਲ੍ਹੇ ਚੋਂ ਜਾਂ ਪੰਜਾਬ ਚੋਂ, ਉਹਨਾਂ ਨੂੰ ਵੀ ਹਟਾ ਲੈਂਦੇ। ਕਾਰਨ ਕਿ ਜੀ ਨੇੜੇ ਤੇੜੇ ਕੋਈ ਵਿੱਦਿਅਕ ਅਦਾਰਾ ਨਹੀਂ ਹੈਗਾ। ਇੱਥੇ ਜ਼ਿਆਦਾਤਰ ਬਿਸ਼ਨੋਈ ਸਮਾਜ ਦੇ ਲੋਕ ਰਹਿੰਦੇ ਆ। 10ਵੀਂ ਜਾਂ 12ਵੀਂ ਕਰਕੇ ਕੁੜੀਆਂ ਵਿਆਹ ਦਿੰਦੇ ਆ। ਕਾਰਨ ਜਾਂ ਮਲੋਟ ਜਾਓ ਪੜਾਉਣ, ਬੀਏ ਕਰਾਉਣ ਵਾਸਤੇ, ਸੰਗਰੀਆ ਜਾਓਗੇ, ਅਬੋਹਰ ਜਾਓਗੇ, ਇੱਧਰ ਜਾਓਗੇ, ਨਹੀਂ, ਮਾਪੇ ਨਹੀਂ ਚਾਹੁੰਦੇ ਕਿਉਂਕਿ ਜ਼ਮਾਨਾ ਖਰਾਬ। ਜੇ ਤੁਹਾਡੇ ਘਰੇ ਹੀ ਕਾਲਜ ਹੋਵੇ, ਜੇ ਤੁਹਾਡੀ ਦੇਖ ਰੇਖ ਚ ਅੱਖਾਂ ਦੇ ਸਾਹਮਣੇ ਤੁਹਾਡਾ ਬੱਚਾ ਪੜ੍ਹ ਰਿਹਾ ਹੋਵੇ, ਤੁਸੀਂ ਬੱਚੇ ਨੂੰ ਕਿਉਂ ਨਹੀਂ ਪੜ੍ਹਾਓਗੇ? ਕਿਹੜਾ ਮਾਪਾ ਨਹੀਂ ਚਾਹੁੰਦਾ, ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਮੇਰੀ ਕੁੜੀ BA ਕਰੇ, MA ਕਰੇ, MSc ਕਰੇ, BCom ਕਰੇ, ਡਾਕਟਰ ਬਣੇ, ਇੰਜੀਨੀਅਰ ਬਣੇ, ਅਫਸਰ ਬਣੇ? ਕੌਣ ਨਹੀਂ ਚਾਹੁੰਦਾ ਜੀ? ਸਿਰਫ ਇਹਨਾਂ ਵਾਲੇ ਹੀ ਬਣਨ, ਠੇਕਾ ਲਿਆ ਇਹਨਾਂ ਨੇ। ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜ੍ਹਾਉਣ ਦਾ ਆਮ ਆਦਮੀ ਪਾਰਟੀ ਦਾ ਨਿਸ਼ਾਨਾ ਹੈ, ਮਿਸ਼ਨ ਹੈ। ਦਿੱਲੀ 'ਚ ਅਰਵਿੰਦ ਕੇਜਰੀਵਾਲ ਕਰ ਰਿਹਾ ਹੈ, ਉਹੀ ਪਾਰਟੀ ਹੈ, ਉਹੀ ਸਾਰੀ ਸੋਚ ਹੈ, ਅਸੀਂ ਪੰਜਾਬ 'ਚ ਕਰ ਰਹੇ ਹਾਂ। ਦਿੱਲੀ ਦੇ ਵਿੱਚ 2.5 ਲੱਖ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਚਲਾਤੇ ਲੋਕਾਂ ਨੇ। ਇੰਨੇ ਵਧੀਆ ਸਰਕਾਰੀ ਸਕੂਲ ਬਣਾਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ। ਸਰਕਾਰੀ ਤੇ ਯਕੀਨ ਹੋ ਗਿਆ ਤਾਂ ਹੋ ਗਿਆ, ਫਿਰ ਕੋਈ ਟੈਲੈਂਟ ਦੀ ਕਮੀ ਨਹੀਂ। ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ, ਪ੍ਰਿੰਸੀਪਲ ਸਾਹਿਬ ਖੜੇ ਨੇ, ਬੜਾ ਵਧੀਆ ਸਟਾਫ ਹੋਊਗਾ, ਸਾਰਾ ਕੁਝ ਮਿਲੂਗਾ। ਇੱਥੋਂ ਪੜ੍ਹ ਕੇ ਬੱਚੇ ਅਫਸਰ ਬਣਨਗੇ। ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ, ਮੇਰੇ 32 ਦੰਦ ਨੇ। ਹੁਣੇ ਹੁਣੇ ਮੈਂ ਅਬੋਹਰ ਤੋਂ ਆਇਆ। ਪਿਛਲੇ ਉਹ ਵੀ ਕਹਿੰਦੇ 70 ਸਾਲ 'ਚ ਪਹਿਲੀ ਵਾਰ ਹੋਇਆ। ਉਹ ਵੀ 77 ਸਾਲ ਵਾਲੀ ਨੇ। ਇਹਦਾ ਮਤਲਬ ਹੋਇਆ ਹੀ ਨਹੀਂ ਨਾ ਕੰਮ। ਅੱਜ ਉੱਥੇ ਉਦਘਾਟਨ ਕਰਕੇ ਆਇਆ, 120 ਕਰੋੜ ਰੁਪਏ ਦੀ ਲਾਗਤ ਨਾਲ ਅਬੋਹਰ ਦੇ ਕੱਲੇ ਕੱਲੇ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੂਗਾ ਜੀ। ਅੱਜ ਮੈਂ ਬਟਨ ਦੱਬ ਕੇ ਆਇਆ। ਔਰ ਜਿਹੜੀਆਂ ਪਾਈਪਾਂ ਪਾਈਆਂ ਨੇ, 30 ਸਾਲ ਦੀ ਉਹਨਾਂ ਦੀ ਐਕਸਪਾਇਰੀ ਡੇਟ ਹੈ, ਮਤਲਬ 30 ਸਾਲ ਉਹ ਪਾਈਪ ਲੀਕ ਨਹੀਂ ਹੋ ਸਕਦੀ। ਕੋਈ ਕਲਕੱਤੇ ਤੋਂ, ਕੋਈ ਹੈਦਰਾਬਾਦ ਤੋਂ ਤੇ ਕੋਈ ਬੰਗਲੌਰ ਤੋਂ ਮੰਗਾਈਆਂ ਹੋਈਆਂ ਨੇ। ਗਿੱਦੜਬਾਹੇ ਦੇ ਵਿੱਚ ਡਿੰਪੀ ਸਾਹਿਬ, ਜਿਹੜੀਆਂ ਤੁਹਾਨੂੰ ਅਸੀਂ ਪਾਈਪਾਂ ਦਿੱਤੀਆਂ ਗਿੱਦੜਬਾਹੇ ਦੇ ਸੀਵਰੇਜ ਵਾਸਤੇ, ਕਿੰਨੀ ਉਹਨਾਂ ਦੀ ਏਜ ਹੈ, ਮਤਲਬ ਉਮਰ ਉਹਨਾਂ ਦੀ ਕਿੰਨੀ, ਕਿੰਨਾ ਚਿਰ ਚੱਲਣਗੀਆਂ ਜੀ? ਕਿੱਥੋਂ ਆਈਆਂ? ਬੰਗਲੌਰ ਤੋਂ ਆਈਆਂ ਨੇ। 50 ਸਾਲ ਨਹੀਂ ਲੀਕ ਹੋ ਸਕਦੀ ਉਹ ਪਾਈਪ। ਜਦੋਂ ਕੰਮ ਕਰਨਾ ਤਾਂ ਐਂ ਕਰੋ। ਇਹ ਕੀ ਕਰਦੇ ਸੀ? 12 ਕਰੋੜ ਦਾ ਪ੍ਰੋਜੈਕਟ, 10 ਆਪਦੇ ਘਰੇ, 2 ਕਰੋੜ ਚ ਪਾ ਦਿਓ। ਹੁਣ 2 ਕਰੋੜ ਚ ਤਾਂ ਮਿੱਟੀ ਦੀਆਂ ਪਾਈਪਾਂ ਹੀ ਪੈਣਗੀਆਂ ਫਿਰ। ਐਂ ਖਾ ਜਾਂਦੇ ਸੀ। ਮੈਂ ਤਾਂ ਪਹਿਲਾਂ ਕੈਸਟਾਂ 'ਚ ਵੀ ਇਹੀ ਪਿੱਟਦਾ ਰਿਹਾ ਵੀ ਐਂ ਖਾ ਜਾਂਦੇ ਨੇ ਓਏ। ਮੰਨ ਲਓ, ਚਲੋ ਤੁਸੀਂ ਮੰਨ ਵੀ ਲਈ ਵੈਸੇ, ਮੁੱਖ ਮੰਤਰੀ ਬਣਾਤਾ, ਇਦੋਂ ਵੱਡੀ ਕੀ ਹੋ ਸਕਦਾ? ਤੁਸੀਂ ਮੰਨ ਲਈ ਮੇਰੀ ਗੱਲ ਵੀ ਹਾਂ ਯਾਰ। ਤੇ ਮੇਰੀ ਗਰੰਟੀ ਹੈ, ਜਿੰਨਾ ਚਿਰ ਮੇਰੇ ਕੋਲੇ ਤੁਸੀਂ ਪਰਿਵਾਰ ਦਾ ਹੈ, ਪਰਿਵਾਰ ਹੈ ਪੰਜਾਬ ਆਪਣਾ, ਜਿੰਨਾ ਚਿਰ ਮੁਖੀਏ ਦਾ ਅਹੁਦਾ ਦਿਓਗੇ, ਇਹ ਪਰਿਵਾਰ ਨੂੰ ਭੁੱਖਾ ਨਹੀਂ ਮਰਨ ਦਿੰਦਾ, ਇਹ ਪਰਿਵਾਰ ਤਰੱਕੀ ਕਰੂਗਾ ਜੀ।
ਸੁਖਬੀਰ ਬਾਦਲ ਦੇ ਉੱਤੇ ਗੋਲੀ ਚਲਾਉਣ ਦੇ ਮਾਮਲੇ ਦੇ ਵਿੱਚ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਖ-ਵੱਖ ਏਜੰਸੀਆਂ ਨੂੰ ਵੀ ਹੁਣ ਸ਼ਾਮਲ ਕਰ ਲਿਆ ਗਿਆ ਹੈ। ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਚੌੜਾ ਤੋਂ ਬਰਾਮਦ ਕੀਤੀ ਗਈ 9 mm ਪਿਸਤੌਲ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਪਿਸਤੌਲ ਆਖਰਕਾਰ ਨਰਾਇਣ ਸਿੰਘ ਚੌੜਾ ਤੱਕ ਕਿਵੇਂ ਪਹੁੰਚੀ।
ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਨਰਾਇਣ ਸਿੰਘ ਚੌੜਾ ਦੇ ਵੱਖ-ਵੱਖ ਜਥੇਬੰਦੀਆਂ ਦੇ ਨਾਲ ਸੰਬੰਧ ਵੀ ਨੇ ਅਤੇ ਇਸ ਸੰਬੰਧੀ ਵੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨਰਾਇਣ ਸਿੰਘ ਚੌੜਾ ਦਾ ਕੋਈ ਕੱਟੜਪੰਥੀ ਦਿਮਾਗ ਹੈ ਜਾਂ ਨਹੀਂ, ਇਸ ਬਾਬਤ ਜਾਣਕਾਰੀ ਜਿਹੜੀ ਹੈ ਉਹ ਹਾਸਲ ਕਰਨ ਦੀ ਕੋਸ਼ਿਸ਼ ਪੁਲਿਸ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਇਸ ਬਾਰੇ ਵੀ ਜਾਂਚ ਜਿਹੜੀ ਹੈ ਲਗਾਤਾਰ ਜਾਰੀ ਹੈ ਅਤੇ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਬੀਤੀ ਕੱਲ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਵੱਖ-ਵੱਖ ਏਜੰਸੀਆਂ ਨੂੰ ਜਾਂਚ ਦੇ ਵਿੱਚ ਸ਼ਾਮਲ ਕਰ ਲਿਆ ਅਤੇ ਇਸ ਮੌਕੇ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਦੱਸਿਆ, ਉਹ ਜਾਣ ਲੈਂਦੇ ਹਾਂ।
देखिए, नारायण सिंह चौड़ा जो अक्यूज्ड हैं वो हमारे पास ही फॉर्मली अरेस्टेड हैं और आज उनका रिमांड लिया जाएगा और रिमांड लेके हम इसको और थॉरली इन्वेस्टिगेट भी करेंगे। 9 mm पिस्टल उनके पोजेशन से मिला है और उसका भी कि कहाँ से आया, origin of the weapon and वो उसकी बैक ट्रैकिंग और बैकवर्ड लिंकेजेस भी हम इन्वेस्टिगेट कर रहे हैं। और दूसरी बात ये है कि मेन जो अपनी इन्वेस्टिगेशन है उसको हम ट्रांसपेरेंट रखने के लिए ऑल एजेंसीज को हम इन्वॉल्व कर रहे हैं इसमें और सारे तरह के जो इनपुट्स हैं, चाहे वो टेक्निकल है या ह्यूमन है, उनको भी इंक्लूड कर रहे हैं सो that हम ट्रांसपेरेंटली एक सही कंक्लूजन पे पहुंच जाएं। और जो इनका बैकग्राउंड है कि ये काफ़ी मतलब जैसे ऑर्गेनाइजेशंस में और पॉलिटिकली भी एक्टिव हैं और कई संस्थाओं के मेंबर भी हैं, जैसे हवारा कमेटी के भी हैं और हैं, तो उसके बेंट ऑफ माइंड से वो एंगल भी हम सारा देख रहे हैं कि रेडिकल माइंडसेट है और क्या जो डेवलपमेंट्स हुई हैं ओवर the days, उनके संदर्भ में भी उनके बैकग्राउंड में भी हम इसकी इन्वेस्टिगेशन कर रहे हैं। और इसमें मैं ये भी बताना चाहता हूँ कि हमारे डीसीपी इन्वेस्टिगेशन आलम विजय जी को मैंने सुपरविजन दी रखी है इस इन्वेस्टिगेशन की और नवजोत हमारे एडीसीपी जो हैं इन्वेस्टिगेशन, वो भी हेड कर रहे हैं और सारी जो हमारी एजेंसीज हैं, चाहे स्टेट की हैं या सेंट्रल की, उनकी भी हेल्प ली जा रही है और सबको ट्रांसपेरेंटली इसको इन्वेस्टिगेट किया जा रहा है।
तो कुछ पॉलिटिक्स भी हो रही है इस पूरे केस को लेकर और वीडियो सर्कुलेट किए जा रहे हैं, उसको किस तरह देखते हैं?
देखिए, हमारा काम प्रोफेशनली इन्वेस्टिगेट करना है। As a professional police officer मैं जैसे आपको बताया कि हम कोई चीज़ सारी ट्रांसपेरेंटली कर रहे हैं। जो जो चीज़ों में हमारी एजेंसीज की हेल्प की ज़रूरत है वो ली जा रही है and we are not keeping it very tight lipped, we are not tight lipped and इसको टाइट उसमें नहीं रख रहे। रादर we want के इसमें एक अच्छे कंक्लूजन पे, सही कंक्लूजन पे हम पहुंच जाएं, जो कि हमारा प्रोफेशनल ड्यूटी है।
ਸਰ, ਇੱਕ ਹਰਪਾਲ ਸਿੰਘ ਜੀ से मिले हैं नारायण सिंह चौड़ा, उस पर काफी विवाद हो रहा है कि जो उसको क्यों मिले थे?
देखो जी, मैं अपनी प्रोफेशनल और जो इन्वेस्टिगेटिव बात है उस पर ही बात करूंगा। मैं इस जो इन्वेस्टिगेटिंग टीम है वो जैसे ही हमें कोई रिपोर्ट्स देंगी या कंक्लूजन देंगी, आपसे ज़रूर शेयर करेंगे। आज उनका रिमांड लिया जाएगा और उसके बाद जो इन्वेस्टिगेशन आएगी, क्योंकि इतने सारे लोग इन्वॉल्व हैं और बड़ा साइंटिफिक और प्रोफेशनल तरीके से सारी इन्वेस्टिगेशन की जा रही है, उसी के बाद मैं मतलब हर चीज़ पे कमेंट्स अभी देना वाजिब नहीं है।
Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੁਸੈਨੀਵਾਲਾ ਬਾਰਡਰ ਵਿਖੇ ਹੋ ਰਹੀ ਰਿਟਰਿੰਗ ਸੈਰਮਨੀ ਦੇ ਵਿੱਚ ਸ਼ਮੂਲੀਅਤ ਕੀਤੀ ਅਤੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਹੁਸੈਨੀਵਾਲਾ ਬਾਰਡਰ ਦੇ ਸਟੇਡੀਅਮ ਨੂੰ ਹੁਣ ਹੋਰ ਵੀ ਅਪਡੇਟ ਕੀਤਾ ਜਾਵੇਗਾ। ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਕਿ ਵਾਹਗਾ ਬਾਰਡਰ ਦੀ ਤਰ੍ਹਾਂ ਹੁਸੈਨੀਵਾਲਾ ਬਾਰਡਰ ਨੂੰ ਵੀ ਸੈਰ ਸਪਾਟੇ ਦੀ ਵੱਡੀ ਜਗ੍ਹਾ ਦੇ ਵਜੋਂ ਉਭਾਰਨ ਦੇ ਲਈ ਅਸੀਂ ਉਚੇਚੇ ਕਦਮ ਚੁੱਕ ਰਹੇ ਹਾਂ। ਦੇਸ਼ ਦੇ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਲਈ ਮਾਨ ਸਰਕਾਰ ਦੇ ਕੋਲ ਫੰਡਾਂ ਦੀ ਕੋਈ ਕਮੀ ਨਹੀਂ ਹੈ ਅਤੇ ਸੈਰ ਸਪਾਟੇ ਦੇ ਲਈ ਤੇ ਪੰਜਾਬ ਨੂੰ ਸੈਰ ਸਪਾਟੇ ਦਾ ਧੁਰਾ ਜਿਹੜਾ ਬਣਾਉਣ ਦੇ ਵਾਸਤੇ ਲਗਾਤਾਰ ਪੰਜਾਬ ਸਰਕਾਰ ਯਤਨਸ਼ੀਲ ਹੈ।
ਸਕੂਲਾਂ ਦੇ ਬੱਚੇ ਆਏ ਔਰ ਸਕੂਲਾਂ ਦੇ ਬੱਚੇ ਦੇਸ਼ ਭਗਤੀ ਦੀ ਭਾਵਨਾ ਇਹਦੇ ਨਾਲ ਭਰਦੀ ਹੈ ਕਿ ਅਸੀਂ ਦੇਸ਼ ਲਈ ਕੁਝ ਕਰਨਾ। ਔਰ ਇਹ ਤਾਂ ਜਗ੍ਹਾ ਹੀ ਉਹ ਹੈ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਨੂੰ ਐਦਾਂ ਹੀ ਸੁੱਟ ਗਏ ਸੀ ਉਹਨਾਂ ਦੀਆਂ ਲਾਸ਼ਾਂ। ਸੋ ਮੈਂ ਅੱਜ ਇੱਥੇ ਆਉਣ ਦਾ ਫੈਸਲਾ ਕੀਤਾ ਔਰ ਮੈਂ BSF ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਮਾਨ ਸਨਮਾਨ ਦਿੱਤਾ। ਔਰ ਮੈਂ ਇੱਕ ਹੋਰ ਵੀ ਵਾਅਦਾ ਕੀਤਾ BSF ਨਾਲ ਕਿ ਇੱਥੇ ਬਹੁਤ ਵਧੀਆ ਸਾਊਂਡ ਸਿਸਟਮ ਲਾ ਕੇ ਇਸ ਸਟੇਡੀਅਮ ਨੂੰ ਬਹੁਤ ਵੱਡਾ ਬਣਾ ਕੇ ਇਹਨੂੰ ਵੀ ਮਤਲਬ ਇੱਕ ਟੂਰਿਜ਼ਮ ਪਲੇਸ ਬਣਾਇਆ ਜਾਊਗਾ।
ਜੀ।
ਵਾਹਗਾ ਬਾਰਡਰ ਹਰ ਰੋਜ਼ 25,000 ਤੋਂ 30,000 ਬੰਦਾ ਆਉਂਦਾ, ਇੱਥੇ 2-3 ਹਜ਼ਾਰ ਦੀ ਐਵਰੇਜ ਹੈ। ਥੋੜ੍ਹਾ ਜਿਹਾ ਪਤਾ ਨਹੀਂ ਹੈਗਾ ਇਹਦੇ ਬਾਰੇ ਹਜੇ ਲੋਕਾਂ ਨੂੰ, ਪਰ ਟੂਰਿਜ਼ਮ ਪ੍ਰਮੋਸ਼ਨ ਵਾਸਤੇ ਮੈਂ ਕਿਹਾ ਤੁਸੀਂ ਪ੍ਰਪੋਜ਼ਲ ਬਣਾ ਕੇ ਦਿਓ।
ਪ੍ਰਮੋਸ਼ਨ ਸਰ।
ਮੈਂ ਕਮਾਂਡਰ ਸਾਹਿਬ ਨੂੰ ਕਿਹਾ ਤੁਸੀਂ ਆਓ ਚੰਡੀਗੜ੍ਹ, ਤੇ ਜੋ ਇੱਥੇ ਮਤਲਬ ਇੱਥੇ ਇਹਨਾਂ ਕੋਲ ਤਾਂ ਬਹੁਤ ਸੋਹਣਾ ਮਿਊਜ਼ੀਅਮ ਹੈ, ਇੱਥੇ ਇਹਨਾਂ ਕੋਲੇ ਉਹ ਪਿਸਤੌਲ ਪਿਆ ਜਿਹਦੇ ਨਾਲ ਸਾਂਡਰਸ ਨੂੰ ਮਾਰਿਆ ਸੀ ਭਗਤ ਸਿੰਘ ਹੋਰਾਂ ਨੇ।
ਜੀ।
ਸੋ ਇੱਥੇ ਤਾਂ ਮਿਊਜ਼ੀਅਮ ਵੀ ਹੈ, ਇੱਥੇ ਤਾਂ ਬਹੁਤ ਸਾਡੀ ਲੈਗੇਸੀ, ਸਾਡਾ ਵਿਰਸਾ ਇੱਥੇ ਪਿਆ।
ਬਿਲਕੁਲ।
ਸੋ ਇਸ ਜਗ੍ਹਾ ਨੂੰ ਇੱਕ ਟੂਰਿਸਟ ਪਲੇਸ ਬਣਾਉਣ ਵਾਸਤੇ ਮੈਂ ਮਤਲਬ ਆਪਣੇ ਵੱਲੋਂ ਅਸੀਂ ਕੋਈ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ। ਮੈਂ ਪਹਿਲੀ ਵਾਰ ਇੰਨਾ ਨੇੜਿਓਂ ਜਿਹੜਾ ਇਹਨਾਂ ਦੀ ਪਰੇਡ ਦੇਖੀ ਹੈ। ਵਾਹਗਾ 'ਚ ਤਾਂ ਫਿਰ ਵੀ ਦੋ ਗੇਟ ਨੇ, ਉਹ ਦੂਰ ਰਹਿੰਦੇ ਨੇ, ਪਰ ਇੱਥੇ ਤਾਂ ਉਹ ਇੱਧਰਲੇ ਪਾਸੇ ਆ ਜਾਂਦੇ, ਇੱਧਰਲੇ ਆ ਜਾਂਦੇ।
ਦੂਰ ਹੈ ਜੀ, ਜਿੰਨਾ ਜਿੰਨਾ ਕਲੋਜ਼ ਇੱਥੇ ਉਤਨੀ।
ਸੋ ਮੈਂ ਚਾਹੁੰਦਾ ਕਿ ਅਮਨ ਅਮਾਨ ਬਣਿਆ ਰਵੇ, ਸੁੱਖ ਸ਼ਾਂਤੀ ਬਣੀ ਰਵੇ, ਪਰ ਇਹ ਹੈ ਕਿ ਸਾਡੀਆਂ ਫੌਜਾਂ ਦਾ ਹੌਸਲਾ ਵੀ ਬਣੇ ਰਹੇ।
ਮਾਨ ਸਾਹਿਬ, ਅੱਜ ਸ਼ਹੀਦਾਂ ਦੀ ਧਰਤੀ ਤੇ ਆਏ ਹੋ, ਸ਼ਹੀਦ ਭਗਤ ਸਿੰਘ ਰਾਜਗੁਰੂ ਤੁਹਾਡੇ ਜਿਹੜੇ ਆਈਡਲ ਨੇ ਤੇ ਉਹਨਾਂ ਤੋਂ ਵੀ ਨਤਮਸਤਕ ਹੋਵੋਗੇ?
ਸਰ, ਕੱਲ੍ਹ ਹੀ ਅਸੀਂ ਅਜੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਸਭ ਤੋਂ ਵੱਡਾ 35 ਫੁੱਟ ਦਾ ਬੁੱਤ ਜਿਹੜਾ ਉਹ ਲੋਕ ਅਰਪਿਤ ਕੀਤਾ। ਮੋਹਾਲੀ ਦੇ ਏਅਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰੱਖਿਆ। ਸੋ ਸ਼ਹੀਦਾਂ ਦਾ ਤਾਂ ਜਿੰਨਾ ਅਸੀਂ ਦੇਣ ਦੇ ਹੀ ਨਹੀਂ ਸਕਦੇ ਜੀ ਉਹਨਾਂ ਦੀ।
ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਰ ਨੇ ਲੋਕ ਸਭਾ ਦੇ ਵਿੱਚ ਸਮੁੱਚੇ ਮਾਲਵੇ ਖਿੱਤੇ ਨੂੰ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਦੇ ਨਾਲ ਰੇਲ ਰਾਹੀਂ ਜੋੜਨ ਦੇ ਲਈ ਰਾਜਪੁਰਾ ਚੰਡੀਗੜ੍ਹ ਰੇਲ ਲਿੰਕ ਬਣਾਉਣ ਦਾ ਮੁੱਦਾ ਚੁੱਕਿਆ ਹੈ। ਮੀਤ ਹੇਰ ਨੇ ਸਦਨ ਦੇ ਵਿੱਚ ਰੇਲ ਸੰਬੰਧੀ ਆਏ ਇੱਕ ਬਿੱਲ ਦੇ ਉੱਤੇ ਬਹਿਸ ਵਿੱਚ ਹਿੱਸਾ ਲੈਂਦਿਆਂ ਕਿਹਾ ਹੈ ਕਿ ਰੇਲ ਸਭ ਤੋਂ ਸਸਤਾ, ਸੌਖਾ ਅਤੇ ਵਧੀਆ ਆਵਾਜਾਈ ਦਾ ਸਾਧਨ ਹੈ, ਜਿਸ ਨਾਲ ਸਭ ਤੋਂ ਵੱਧ ਫਾਇਦਾ ਆਮ ਆਦਮੀ ਨੂੰ ਹੁੰਦਾ ਹੈ। ਮੀਤ ਹੇਰ ਨੇ ਵੀ ਆਖਿਆ ਕਿ ਬਰਨਾਲਾ ਸੰਗਰੂਰ ਇਲਾਕੇ ਦੇ ਵਿੱਚ ਕੋਈ ਵੀ ਹਾਈ ਸਪੀਡ ਰੇਲ ਨਹੀਂ ਹੈ ਜਿਹੜੀ ਕਿ ਉੱਥੋਂ ਗੁਜ਼ਰਨੀ ਚਾਹੀਦੀ ਹੈ। ਇਹ ਮੰਗ ਜਿਹੜੀ ਹੈ ਜਲਦ ਪੂਰੀ ਹੋਵੇਗੀ। ਮੀਤ ਹੇਰ ਨੇ ਕਿਹਾ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਿਰਫ 15,000 ਰੇਲ ਲਾਈਨ ਹੋਰ ਵਿਛਾਈ ਗਈ ਹੈ, ਜੋ ਕਿ ਬਹੁਤ ਘੱਟ ਹੈ। ਰੇਲ ਭਾਰਤ ਦੀ ਰੀੜ੍ਹ ਦੀ ਹੱਡੀ ਹੈ। ਸਰਕਾਰ ਜਿਵੇਂ ਬੰਦਰਗਾਹ ਸਮੇਤ ਹੋਰ ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਕਰਨ ਦੇ ਉੱਤੇ ਉਤਾਰੂ ਹੈ, ਉੱਥੇ ਹੀ ਸਾਨੂੰ ਸ਼ੰਕਾ ਇਹ ਵੀ ਹੈ ਕਿ ਰੇਲ ਵੀ ਨਿੱਜੀ ਹੱਥਾਂ ਦੇ ਵਿੱਚ ਨਾ ਵੇਚ ਦਿੱਤੀ ਜਾਵੇ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਨੇ ਉਡਾਨ ਸਕੀਮ ਦੇ ਤਹਿਤ ਸਸਤੇ ਹਵਾਈ ਸਫ਼ਰ ਦੇ ਹਵਾਈ ਕਿਲੇ ਉਸਾਰੇ ਸਨ, ਜੋ ਕਿ ਪੂਰੇ ਨਹੀਂ ਹੋਏ। ਇਸ ਲਈ ਦੇਸ਼ ਵਾਸੀਆਂ ਦੇ ਲਈ ਰੇਲ ਦੀ ਇੱਕਮਾਤਰ ਸਸਤਾ ਤੇ ਸੁਖਾਲਾ ਆਵਾਜਾਈ ਦਾ ਸਾਧਨ ਹੈ, ਜਿਸ ਦੇ ਲਈ ਰੇਲਵੇ ਨੈਟਵਰਕ ਨੂੰ ਮਜ਼ਬੂਤ ਕਰਨ ਦੀ ਸਭ ਤੋਂ ਵੱਧ ਜ਼ਰੂਰਤ ਹੈ।
ਦੇਖੋ, ਕੱਲ ਮੈਨੂੰ ਸਦਨ ਦੇ ਅੰਦਰ ਜਿਹੜਾ ਰੇਲਵੇ ਦਾ ਬਿੱਲ ਸੀਗਾ, ਉਹਦੇ ਤੇ ਆਪਣੀ ਗੱਲ ਰੱਖਣ ਦਾ ਮੌਕਾ ਮਿਲਿਆ, ਤਾਂ ਮੈਂ ਕਈ ਜਿਹੜੇ ਮੁੱਦੇ ਸਾਂਝੇ ਦੇਸ਼ ਲੈਵਲ ਦੇ ਵੀ ਤੇ ਆਪਣਾ ਜਿਹੜਾ ਖੇਤਰ ਹੈ ਸੰਗਰੂਰ ਜਾਂ ਕਹਿ ਲਓ ਵੀ ਪੰਜਾਬ ਦੇ ਵੀ ਜਿਹੜੇ ਆ, ਮੈਂ ਉੱਥੇ ਜ਼ਿਕਰ ਹੈ ਜਿਹੜਾ ਉਹ ਕੀਤਾ। ਇੱਕ ਤਾਂ ਦੇਖੋ, ਕਰੋਨਾ ਦੇ ਟਾਈਮ ਜਿਹੜਾ ਰੇਲਵੇ 'ਚ ਜਿਹੜੇ ਬਜ਼ੁਰਗ ਸੀ, ਜਿਹੜੇ ਪਲੇਅਰ ਸੀ, ਉਹਨਾਂ ਨੂੰ ਜਿਹੜੀ ਅੱਗੇ ਮਾਫੀ ਸੀ, ਕੰਸੈਸ਼ਨ ਸੀ, ਜਿਹੜਾ ਸਫ਼ਰ 'ਚੋਂ ਬੰਦ ਕਰ ਦਿੱਤਾ। ਸੋ ਮੈਂ ਇਹ ਬੇਨਤੀ ਕੀਤੀ ਕਿ ਜਿਹੜੇ ਕੋਵਿਡ ਚਲਾ ਗਿਆ ਹਨਾ, ਤਾਂ ਹੁਣ ਘੱਟੋ ਘੱਟ ਆਪਾਂ ਜਿਹੜੀ ਰਾਹਤ ਹੈ ਉਹ ਦੁਬਾਰਾ ਸ਼ੁਰੂ ਕਰੀਏ, ਜਿਹੜਾ ਕੰਸੈਸ਼ਨ ਹੈ ਬਜ਼ੁਰਗਾਂ ਨੂੰ ਵੀ ਤੇ ਜਿਹੜੇ ਨੈਸ਼ਨਲ ਤੇ ਇੰਟਰਨੈਸ਼ਨਲ ਪਲੇਅਰ ਹੈ ਉਹਨਾਂ ਨੂੰ ਵੀ ਦਈਏ। ਤੇ ਨਾਲ ਨਾਲ ਮੈਂ ਇਹ ਵੀ ਜ਼ਿਕਰ ਕੀਤਾ ਕਿ ਜਿਹੜੇ ਯੂਥ ਹੈ, ਜਿਹੜੇ ਕਾਲਜ ਜਾਂਦੇ ਆ, ਸਕੂਲ ਜਾਂਦੇ ਆ, ਯੂਨੀਵਰਸਿਟੀ ਜਾਂਦੇ ਆ, ਉਹਨਾਂ ਨੂੰ ਵੀ ਕੋਈ ਪਾਸ, ਕੋਈ ਕੰਸੈਸ਼ਨ ਜਿਹੜਾ ਉਹ ਦੇਣਾ ਜਿਹੜਾ ਸਰਕਾਰ ਨੂੰ ਉਹ ਚਾਹੀਦਾ, ਕਿਉਂਕਿ ਰੇਲਵੇ ਡਿਪਾਰਟਮੈਂਟ ਇਹ ਕਹਿ ਲਓ ਵੀ ਪਬਲਿਕ ਦੇ ਵੈਲਫੇਅਰ ਲਈ ਹੈ, ਕੋਈ ਪ੍ਰਾਈਵੇਟ ਕੰਪਨੀ ਨਹੀਂ ਵੀ ਇੱਥੋਂ ਆਪਾਂ ਜਿਹੜਾ ਪ੍ਰੋਫਿਟ ਹੈ ਉਹ ਜਿਹੜਾ ਕਮਾਉਣਾ ਹੈਗਾ। ਤੇ ਦੂਜਾ ਮੈਂ ਜ਼ਿਕਰ ਕੀਤਾ, ਜਿਹਦਾ ਮੈਂ ਅੱਗੇ ਵੀ ਸਵਾਲ ਵੀ ਲੋਕ ਸਭਾ ਦੇ ਅੰਦਰ ਲਗਾਇਆ ਸੀ, ਕਿ ਮਾਲਵੇ ਨੂੰ ਚੰਡੀਗੜ੍ਹ ਦੇ ਨਾਲ ਜੋੜਨ ਲਈ ਜਿਹੜੀ ਪੰਜਾਬ ਦੀ ਰਾਜਧਾਨੀ ਹੈ, ਉਹਦੇ ਲਈ ਰਾਜਪੁਰਾ ਚੰਡੀਗੜ੍ਹ ਜਿਹੜਾ ਲਿੰਕ ਹੈ ਉਹ ਬਣਨਾ ਹੈ। ਇਹ ਇਕੱਲੇ ਮਾਲਵੇ ਨੂੰ ਨਹੀਂ, ਇਹ ਸਾਰੇ ਪਟਿਆਲੇ ਤੋਂ ਲੈ ਕੇ ਸੰਗਰੂਰ, ਬਰਨਾਲਾ, ਬਠਿੰਡਾ, ਅਬੋਹਰ, ਫਾਜ਼ਿਲਕਾ ਤੋਂ ਲੈ ਕੇ ਗੰਗਾਨਗਰ ਨੂੰ ਵੀ ਜਿਹੜਾ ਚੰਡੀਗੜ੍ਹ ਦੇ ਨਾਲ ਜੋੜੂਗਾ, ਕਿਉਂਕਿ ਹੁਣ ਲੋਕਾਂ ਨੂੰ ਟੋਲ ਰੋਡ ਤੋਂ ਟੋਲ ਦੇ ਕੇ ਜਿਹੜਾ ਆਪਣੀਆਂ ਪ੍ਰਾਈਵੇਟ ਗੱਡੀਆਂ ਜਾਂ ਪ੍ਰਾਈਵੇਟ ਟਰਾਂਸਪੋਰਟ ਦੇ ਰਾਹੀਂ ਜਿਹੜਾ ਉੱਥੇ ਚੰਡੀਗੜ੍ਹ ਜਿਹੜਾ ਉਹ ਜਾਣਾ ਪੈਂਦਾ। ਤਾਂ ਮੈਨੂੰ ਉਦੋਂ ਰਿਪਲਾਈ ਦਿੱਤਾ ਸੀ ਰਿਟਨ ਦੇ ਵਿੱਚ ਮੰਤਰੀ ਸਾਹਿਬ ਨੇ ਕਿ ਜੀ ਜ਼ਮੀਨ ਤੁਸੀਂ ਮੁਹੱਈਆ ਕਰਵਾ ਦਿਓ, ਫਿਰ ਅਸੀਂ ਜਿਹੜੀ ਕਨੈਕਟੀਵਿਟੀ ਆ ਉਹ ਕਰਵਾ ਦਾਂਗੇ। ਦੇਖੋ, ਇਹ ਬੜਾ ਕਹਿ ਲਓ ਵੀ ਮੰਦਭਾਗਾ ਹੈ ਵੀ ਕਿਹੜਾ ਕਿਸਾਨ ਜਾਂ ਕਿਹੜੇ ਲੋਕ ਉਹ ਕਰੋੜਾਂ ਰੁਪਏ ਦੀ ਜਿਹੜੀ ਇੰਚਾਂ ਦੀ ਜ਼ਮੀਨ ਹੈ ਉਹ ਸਾਨੂੰ ਮੁਫਤ ਦੇ ਵਿੱਚ ਦੇ ਦੇਣਗੇ। ਜਦੋਂ ਆਪਾਂ ਹਾਈਵੇ ਤੇ ਬਣਾਉਣ ਲਈ ਜਿੱਥੇ ਟੋਲ ਲੱਗਦੇ ਆ ਉਹਨਾਂ ਲਈ ਕਰੋੜਾਂ ਰੁਪਏ ਦੀ ਜ਼ਮੀਨ ਐਕਵਾਇਰ ਕਰ ਸਕਦੇ ਆ, ਜਿੱਥੇ ਸਿਰਫ ਕਹਿ ਲਓ ਵੀ ਵੱਡੀਆਂ ਗੱਡੀਆਂ ਨੇ ਚੱਲਣਾ, ਵੱਡੇ ਲੋਕਾਂ ਨੇ ਚੱਲਣਾ, ਤਾਂ ਜਿਹੜਾ ਸਭ ਤੋਂ ਵੱਡਾ ਪਬਲਿਕ ਦੀ ਟਰਾਂਸਪੋਰਟ ਹੈ ਰੇਲਵੇ, ਕੀ ਆਪਾਂ ਉਹਦੇ ਲਈ ਜਿਹੜੀ ਜ਼ਮੀਨ ਐਕਵਾਇਰ ਕਰ ਸਕਦੇ, ਜਿੱਥੇ ਤੇ ਕਹਿ ਲਓ ਵੀ ਦੇਸ਼ ਦੀ ਜ਼ਿਆਦਾ ਜਨਤਾ ਡਿਪੈਂਡੈਂਟ ਹੈ, ਕਿਉਂਕਿ ਰੋਜ਼ ਰੇਲਵੇ 'ਚ 2 ਕਰੋੜ 40 ਲੱਖ ਲੋਕ ਤਕਰੀਬਨ ਸਫ਼ਰ ਜਿਹੜਾ ਉਹ ਤੈਅ ਜਿਹੜਾ ਉਹ ਕਰਦੇ ਆ। ਸੋ ਇਹ ਕਹਿ ਲਓ ਵੀ ਬੜਾ ਮੰਦਭਾਗਾ ਵੀ ਉਹਦੇ ਲਈ ਆਪਾਂ ਜ਼ਮੀਨ ਐਕਵਾਇਰ ਕਰਨ ਲਈ ਤਿਆਰ ਨਹੀਂ ਤੇ ਹਾਈਵੇ ਦੇ ਲਈ ਆਪਾਂ ਧੜਾ ਧੜ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਜਿਹੜੀ ਹੈ ਉਹ ਕਰ ਰਹੇ ਹਾਂ। ਸੋ ਇਸੇ ਕਾਰਨ ਹੈ ਕਿ ਜਿੱਦਣ ਦੇਸ਼ ਆਜ਼ਾਦ ਹੋਇਆ ਸੀ ਉਦੋਂ 53,000 ਕਿਲੋਮੀਟਰ ਜਿਹੜੀ ਭਾਰਤ ਦੇ ਵਿੱਚ ਰੇਲਵੇ ਰੂਟ ਸੀ ਤੇ ਅੱਜ 77 ਸਾਲ ਬਾਅਦ ਅਸੀਂ ਸਿਰਫ 68,000 ਤੇ ਪਹੁੰਚੇ ਹਾਂ। ਸਿਰਫ 15,000 ਕਿਲੋਮੀਟਰ ਅਸੀਂ 77 ਸਾਲ 'ਚ ਐਕਵਾਇਰ ਕੀਤੀ ਹੈ। ਇਹਦਾ ਜ਼ਿਕਰ ਮੈਂ ਕੱਲ ਅੰਦਰ ਲੋਕ ਸਭਾ ਦੇ ਅੰਦਰ ਵੀ ਕੀਤਾ ਵੀ ਆਪਾਂ ਨੂੰ ਜਿਹੜੀ ਪ੍ਰਾਇਓਰਟੀ ਹੈ ਉਹ ਰੇਲਵੇ ਨੂੰ ਦੇਣੀ ਚਾਹੀਦੀ ਹੈ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਦੇਸ਼ ਦੀ ਆਬਾਦੀ ਹੈ ਉਹ ਫਾਇਦਾ ਜਿਹੜਾ ਲੈ ਸਕੇ, ਤੇ ਇਹਦੇ ਤੇ ਜ਼ੋਰ ਦਿੱਤਾ ਕਿ ਜਿਹੜੀ ਕਨੈਕਟੀਵਿਟੀ ਆ ਉਹ ਰਾਜਪੁਰੇ ਦੀ ਚੰਡੀਗੜ੍ਹ ਨਾਲ ਹੋਵੇ ਤਾਂ ਕਿ ਮਾਲਵੇ ਨੂੰ ਰੇਲਵੇ ਰਾਹੀਂ ਚੰਡੀਗੜ੍ਹ ਨਾਲ ਜੋੜਿਆ ਜਾ ਸਕੇ। ਦੂਜਾ ਮੈਂ ਬਰਨਾਲੇ ਲਈ ਜ਼ਿਕਰ ਕੀਤਾ ਕਿਉਂਕਿ ਜਿੱਦਾਂ ਮੈਂ ਜੰਮਪਲ ਹਾਂ, ਹਜੇ ਤੱਕ ਮਤਲਬ ਕਿ ਉੱਥੋਂ ਇੱਕ ਵੀ ਜਿਹੜੀ ਫਾਸਟ ਮੂਵਿੰਗ ਟ੍ਰੇਨ ਹੈ ਉਹ ਬਰਨਾਲੇ ਚੋਂ ਨਹੀਂ ਨਿਕਲਦੀ। ਸੋ ਘੱਟੋ ਘੱਟ ਦੇਸ਼ ਦੀ ਰਾਜਧਾਨੀ ਦੇ ਨਾਲ ਜੋੜਨ ਲਈ ਬਰਨਾਲੇ ਨੂੰ ਮੈਂ ਇਹ ਮੰਗ ਕੀਤੀ ਕਿ ਜਿਹੜੀ ਸ਼ਤਾਬਦੀ ਦੀ ਜਿਹੜੀ ਸ਼ੁਰੂਆਤ ਹੈ ਉਹ ਬਰਨਾਲੇ ਤੋਂ ਜਿਹੜੀ ਹੈ ਜਾਂ ਬਰਨਾਲੇ ਦੇ ਰਾਹੀਂ ਜਿਹੜੀ ਕੀਤੀ ਜਾਵੇ ਤਾਂ ਕਿ ਬਰਨਾਲੇ ਦੇ ਲੋਕ ਦਿੱਲੀ ਦੇ ਨਾਲ ਸ਼ਤਾਬਦੀ ਰਾਹੀਂ ਜਿਹੜਾ ਜੁੜਾ ਹੋ ਸਕਣ।
सर, क्या इसको लेकर आप रेल मंत्री से मुलाकात करेंगे?
ਦੇਖੋ, ਮੈਂ ਆਉਣ ਵਾਲੇ ਦਿਨਾਂ 'ਚ ਮਾਨਯੋਗ ਜਿਹੜੇ ਮੰਤਰੀ ਸਾਹਿਬ ਹੈ ਉਹਨਾਂ ਦੇ ਨਾਲ ਵੀ ਮੁਲਾਕਾਤ ਕਰੂੰਗਾ, ਮਿਲ ਕੇ ਵੀ ਰਿਕੁਐਸਟ ਕਰੂੰਗਾ ਇਹ ਦੋਨੋਂ ਮੁੱਦਿਆਂ ਨੂੰ ਲੈ ਕੇ, ਚੰਡੀਗੜ੍ਹ ਰਾਜਪੁਰਾ ਲਿੰਕ ਨੂੰ ਵੀ ਲੈ ਕੇ ਤੇ ਬਰਨਾਲੇ ਤੋਂ ਜਿਹੜੀ ਟ੍ਰੇਨ ਸ਼ਤਾਬਦੀ ਚਲਾਉਣ ਨੂੰ ਲੈ ਕੇ, ਦੋਨਾਂ ਮੁੱਦਿਆਂ ਨੂੰ ਲੈ ਕੇ ਮੈਂ ਮਿਲੂੰਗਾ ਤੇ ਰਿਟਨ ਦੇ ਵਿੱਚ ਲਿਖ ਕੇ ਵੀ ਦੇਵਾਂਗਾ।
ਕੱਲ੍ਹ ਜੋ ਕੁਝ ਹੋਇਆ ਉਹਦੇ ਤੇ ਹੁਣ ਕੀ ਕਹਿਣਾ ਚਾਹੋਗੇ? ਸਿਆਸਤ ਕਾਫੀ ਹੋ ਰਹੀ ਹੈ।
ਦੇਖੋ, ਬੜਾ ਮੰਦਭਾਗਾ ਹੈ ਜੋ ਵੀ ਇਨਸੀਡੈਂਟ ਹੋਇਆ, ਕਿਉਂਕਿ ਗੁਰੂ ਘਰ ਦੇ ਅੰਦਰ ਇਸ ਤਰ੍ਹਾਂ ਦਾ ਇਨਸੀਡੈਂਟ ਹੋਣਾ ਬੜਾ ਮੰਦਭਾਗਾ ਹੈ। ਤੇ ਬਾਕੀ ਕਿਉਂਕਿ ਪੁਲਿਸ ਜੇ ਸਤਰਕ ਸੀ ਤਾਂ ਹੀ ਉਹ ਮੁਲਾਜ਼ਮ ਨੇ, ਤੁਸੀਂ ਦੇਖੋ ਵੀ ਜਿਹੜਾ ਹਮਲਾਵਰ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹਨੂੰ ਮੌਕੇ ਤੇ ਫੜ ਕੇ ਜਿਹੜੇ ਉਹਦੇ ਹਮਲੇ ਨੂੰ ਨਾਕਾਮ ਜਿਹੜਾ ਉਹ ਕੀਤਾ। ਤੇ ਬਾਕੀ ਪਹਿਲਾਂ ਵੀ ਪੁਲਿਸ ਨੇ ਵੀ ਦੱਸਿਆ ਕਿ ਤਕਰੀਬਨ 175 ਜਿਹੜੇ ਮੁਲਾਜ਼ਮ ਹੈ AIG ਤੱਕ ਜਿਹੜੇ ਆ ਉੱਥੇ ਸਿਕਿਉਰਿਟੀ ਦੇ ਜਿਹੜੇ ਸਿਵਲ ਵਰਦੀ ਦੇ ਅੰਦਰ ਲਗਾਏ ਹੋਏ ਆ, ਕਿਉਂਕਿ ਤੁਸੀਂ ਗੁਰੂ ਘਰ ਦੇ ਅੰਦਰ ਵਰਦੀ ਤਾਂ ਮੁਲਾਜ਼ਮ ਜਿਹੜੇ ਆ ਲਗਾ ਨਹੀਂ ਸਕਦੇ, ਜਿਹੜੇ ਉੱਥੇ ਰਹਿ ਕੇ ਸਾਰੇ ਉਹਨੂੰ ਦੇਖ ਰਹੇ ਆ ਵੀ ਸਿਕਿਉਰਿਟੀ ਜਿਹੜੀ ਆ ਉੱਥੇ ਪ੍ਰੋਵਾਈਡ ਜਿਹੜੀ ਹੈ ਉਹ ਕਰਵਾ ਰਹੇ ਆ। ਤੇ ਬਾਕੀ ਇਨਵੈਸਟੀਗੇਸ਼ਨ ਦਾ ਵਿਸ਼ਾ ਕਿ ਕੀ ਪਿੱਛੇ ਮਨਸ਼ਾ ਸੀ, ਹਨਾ, ਕੋਈ ਕੀ ਪਲੈਨਿੰਗ ਸੀ, ਕਿਹੜੇ ਲੋਕ ਇਹਦੇ ਪਿੱਛੇ ਆ। ਬਾਕੀ ਜਦੋਂ ਵੀ ਕੋਈ ਤੱਥ ਸਾਹਮਣੇ ਆਉਂਦਾ ਤਾਂ ਪੁਲਿਸ ਜਿਹੜੇ ਤੱਥ ਨੇ ਜਿਹੜੇ ਲੋਕਾਂ ਦੇ ਸਾਹਮਣੇ ਜਿਹੜੇ ਆ ਉਹ ਰੱਖੂ।
ਉਧਰ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਮਾਮਾ ਭਾਣਜੇ ਨੂੰ ਗ੍ਰਿਫਤਾਰ ਕੀਤਾ ਹੈ, ਕਿਉਂਕਿ ਪੁਲਿਸ ਨੇ ਗੈਰ ਕਾਨੂੰਨੀ ਹਥਿਆਰਾਂ ਦੇ ਖਿਲਾਫ ਕਾਰਵਾਈ ਕਰਦਿਆਂ ਗੁਰਤੇਜ ਸਿੰਘ ਅਤੇ ਗੁਰਪ੍ਰੀਤ ਸਿੰਘ ਨਾਮੀ ਆਰੋਪੀਆਂ ਨੂੰ 2 ਪਿਸਤੌਲ 30 ਬੋਰ, 5 ਮੈਗਜ਼ੀਨ, 20 ਜਿੰਦਾ ਰੌਂਦ ਅਤੇ 30 ਬੋਰ ਅਤੇ ਇੱਕ ਸਪਲੈਂਡਰ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਹੈ। ਜਿਸ ਸੰਬੰਧੀ ਉਕਤ ਗ੍ਰਿਫਤਾਰੀ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਤੇ ਪੁਲਿਸ ਅਧਿਕਾਰੀ ਮਨਜੀਤ ਸਿੰਘ ਨੇ ਦੱਸਿਆ ਕਿ ਅਸੀਂ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਹੈ। ਇਹ ਦੋਵੇਂ ਰਿਸ਼ਤੇ ਦੇ ਵਿੱਚ ਮਾਮਾ ਭਾਣਜਾ ਨੇ ਤੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 3 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਰਿਮਾਂਡ ਦੇ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਹੈ ਕਿ ਦੋਸ਼ੀਆਂ ਦੇ ਫੋਰਵਰਡ ਅਤੇ ਬੈਕਵਰਡ ਲਿੰਕਾਂ ਨੂੰ ਵੀ ਖੰਗਾਲ ਕੇ ਹੋਰ ਵਿਅਕਤੀਆਂ ਦੀ ਸ਼ਮੂਲੀਅਤ ਦਾ ਪਤਾ ਵੀ ਕੀਤਾ ਜਾ ਰਿਹਾ ਹੈ ਅਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਟਾਰਟ ਕੀਤਾ ਵਾ, ਕੀ ਕੀ ਇਹਦੇ ਕੋਲ ਇਹਨਾਂ ਕੋਲ ਬਰਾਮਦ ਹੋਇਆ?
ਅਸੀਂ ਨਾਕਾਬੰਦੀ ਦੇ ਸੰਬੰਧ ਵਿੱਚ ਗਸ਼ਤ ਤੇ ਨਾਕਾਬੰਦੀ ਦੇ ਸੰਬੰਧ ਵਿੱਚ ਜਾ ਰਹੇ ਸੀ ਧੌਲ ਕਲਾਂ ਤੋਂ ਇੱਧਰ ਨੂੰ ਇਲਾਕੇ ਨੂੰ, ਤੇ ਉੱਥੇ ਕੋਟਲਾ ਦਲਸਾਂ ਲਾਗੇ ਦੋ ਵਿਅਕਤੀ ਮਿਲੇ ਤੇ ਜੇ ਗ੍ਰਿਫਤਾਰ ਕੀਤੇ। ਉਹਨਾਂ ਪਾਸੋਂ ਇੱਕ ਮੋਟਰਸਾਈਕਲ ਤੇ ਦੋ ਪਿਸਟਲ, ਪੰਜ ਮੈਗਜ਼ੀਨ ਤੇ 20 ਰੌਂਦ ਮਿਲੇ ਆ।
ਆ ਪਿਸਤੌਲ ਦਾ ਕੀ ਕਰਦੇ ਸੀ, ਵੇਚਦੇ ਸੀ, ਕਿੱਥੋਂ ਲਿਆਂਦੇ ਸੀ?
ਇਹ ਇਹਨਾਂ ਦੇ ਹੈਗੇ ਆ ਪਿਸਟਲ ਤਾਂ ਮੇਡ ਇਨ ਚਾਈਨਾ ਦੇ, ਪਾਕਿਸਤਾਨ ਦੇ ਵਿੱਚ ਬਣੇ ਆ। ਤੇ ਬਾਕੀ ਇਹ ਜਿਹੜਾ ਦੋਸ਼ੀ ਫੜਿਆ, ਉਹਦਾ ਮੁੰਡਾ ਵੀ ਆਲਰੇਡੀ ਆਪਣੇ 2 ਕਿਲੋ ਹੈਰੋਇਨ ਥਾਣੇ ਛਾੜੇ ਦੇ ਮੁਕੱਦਮੇ ਵਿੱਚ ਜੇਲ੍ਹ ਦੇ ਵਿੱਚ ਬੰਦ ਆ ਜੀ, ਤੇ ਬਾਕੀ ਪੁੱਛਗਿੱਛ ਜਾਰੀ ਹੈ।
ਰਿਸ਼ਤਾ ਕੀ ਇਹਨਾਂ ਦਾ ਜੀ ਆਪਸ?
ਰਿਸ਼ਤਾ ਇਹ ਦੋਨੇ ਹੈਗੇ ਆਪਸ ਵਿੱਚ ਮਾਮਾ ਭਣੇਵਾਂ ਜੀ।
ਇਹਨਾਂ ਦਾ ਲਿੰਕ ਪਾਕਿਸਤਾਨ ਨਾਲ ਆ?
ਇਹ ਤਾਂ ਹੁਣ ਵੈਰੀਫਾਈ ਕਰ ਰਹੇ ਹਾਂ, ਬਾਕੀ ਤਸਦੀਕ ਕਰ ਰਹੇ ਹਾਂ ਜੀ। ਬਾਕੀ ਜੋ ਹਾਲਾਤ ਫਿਲਹਾਲ ਤਾਂ ਇਹੀ ਆਏ ਜੀ, ਬਾਕੀ ਪੜਤਾਲ ਕਰਕੇ ਪਤਾ ਲੱਗੇਗਾ ਜੀ, ਬਰੀਕੀ ਨਾਲ ਜਾਂਚ ਕਰਾਂਗੇ ਜੀ।
ਹੋਰ ਵੀ ਕੋਈ ਇਹਨਾਂ ਨਾਲ ਸ਼ਾਮਲ ਹੈ ਕਿ ਇਕੱਲੇ ਦੇ ਦੋ? ਠੀਕ। ਰਿਮਾਂਡ ਕਰ ਲਿਆ ਕਿ ਨਹੀਂ?
ਹਾਂਜੀ, ਰਿਮਾਂਡ ਹਾਸਲ ਕੀਤਾ ਜੀ, 3 ਦਿਨ ਦਾ ਰਿਮਾਂਡ ਮਿਲਿਆ।
ਠੀਕ।
ਧਾਰੀਵਾਲ ਦੇ ਰਿਹਾਇਸ਼ੀ ਇਲਾਕੇ ਦੇ ਵਿੱਚ ਚੱਲ ਰਹੇ ਨਾਜਾਇਜ਼ ਬੋਇਲਰ ਦੇ ਉੱਤੇ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਦੇ ਹੁਕਮਾਂ ਦੇ ਉੱਤੇ ਅਧਿਕਾਰੀਆਂ ਨੇ ਮੌਕੇ ਦਾ ਜਾਇਜ਼ਾ ਲਿੱਤਾ ਅਤੇ ਬਾਇਲਰ ਮਾਲਕ ਨੂੰ ਬਾਇਲਰ ਬੰਦ ਕਰਨ ਦੀ ਹਦਾਇਤ ਕੀਤੀ ਹੈ। ਬਾਇਲਰ ਫਟਣ ਦੇ ਖਤਰੇ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਨੇ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੇ ਕਾਰਵਾਈ ਕਰਦਿਆਂ ਤਹਿਸੀਲਦਾਰ ਧਾਰੀਵਾਲ ਦੀ ਅਗਵਾਈ ਦੇ ਵਿੱਚ 5 ਮੈਂਬਰੀ ਟੀਮ ਬਣਾਈ, ਜਿਸ ਦੇ ਵਿੱਚ ਇਹ ਵੀ ਦੱਸਣਯੋਗ ਹੈ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਬੋਇਲਰ ਲਗਾਉਣ ਦੀ ਪਰਮਿਸ਼ਨ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ, ਕਿਉਂਕਿ ਬੋਇਲਰ ਫਟਣ ਦੀਆਂ ਅਕਸਰ ਘਟਨਾਵਾਂ ਵਾਪਰਦੀਆਂ ਨਜ਼ਰ ਆਉਂਦੀਆਂ ਨੇ ਤੇ ਪਿਛਲੇ ਸਾਲ 24 ਅਕਤੂਬਰ ਨੂੰ ਅਜਿਹਾ ਹੀ ਇੱਕ ਬੋਇਲਰ ਉੱਤਰ ਪ੍ਰਦੇਸ਼ ਜੌਨਪੁਰ ਦੇ ਵਿੱਚ ਫਟਿਆ ਸੀ, ਜਿਸ ਦੇ ਨਾਲ 3 ਲੋਕਾਂ ਦੀ ਦਰਦਨਾਕ ਮੌਤ ਹੋਈ ਸੀ, ਜਿਨ੍ਹਾਂ ਦੇ ਵਿੱਚ 2 ਔਰਤਾਂ ਵੀ ਸ਼ਾਮਲ ਸੀ। ਬੋਇਲਰ ਮਾਲਕ ਕੰਨਬ ਮਰਵਾਹਾ ਨੇ ਮੰਨਿਆ ਕਿ ਬਿਨਾਂ ਪਰਮਿਸ਼ਨ ਦੇ 2 ਸਾਲ ਤੋਂ ਰਿਹਾਇਸ਼ੀ ਇਲਾਕੇ ਦੇ ਵਿੱਚ ਬਾਇਲਰ ਚੱਲ ਰਿਹਾ ਹੈ। ਸ਼ਿਕਾਇਤਕਰਤਾ ਰਜਨੀਸ਼ ਗੁਪਤਾ ਨੇ ਦੱਸਿਆ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਬੋਇਲਰ ਲੱਗੇ ਹੋਣ ਕਰਕੇ ਉਹਨਾਂ ਦੀ ਨੀਂਦ ਹਰਾਮ ਹੁੰਦੀ ਹੈ, ਕਿਉਂਕਿ ਇਸ ਦੇ ਫਟਣ ਦਾ ਹਰ ਪਲ ਖਤਰਾ ਬਣਿਆ ਰਹਿੰਦਾ ਹੈ।
ਉੱਥੇ ਹੀ ਨਾਇਬ ਤਹਿਸੀਲਦਾਰ ਲਖਵਿੰਦਰ ਸਿੰਘ ਅਤੇ ਐਸਡੀਓ ਪੋਲਿਊਸ਼ਨ ਵਿਭਾਗ ਸੁਖਮਨੀ ਸਿੰਘ ਨੇ ਦੱਸਿਆ ਕਿ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਦੇ ਹੁਕਮਾਂ ਦੇ ਉੱਤੇ ਉਹ ਮੌਕੇ ਤੇ ਚੈਕਿੰਗ ਕਰਨ ਆਏ ਨੇ ਅਤੇ ਬੋਇਲਰ ਨੂੰ ਬੰਦ ਕਰਨ ਦੀਆਂ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ।
ਸਰ, ਇੱਥੇ ਜਿਹੜੀ ਕੰਪਲੇਨ ਆਈ ਸੀਗੀ ਬੋਇਲਰ ਦੀ ਆਈ ਸੀਗੀ, ਬੋਇਲਰ ਜਿਹੜਾ ਬਿਨਾਂ ਅਨੁਮਤੀ ਤੋਂ ਚੱਲਦਾ ਪਿਆ ਹੈਗਾ ਵਾ, ਜਿਹਦਾ ਅਸੀਂ ਰਿਪੋਰਟ ਬਣਾ ਕੇ ਡਾਇਰੈਕਟਰ ਬੋਇਲਰ ਨੂੰ ਭੇਜ ਦਿੱਤੀ ਆ। ਉਹਨਾਂ ਵੱਲੋਂ ਨੋਟਿਸ ਆਇਆ ਇਹਨਾਂ ਨੂੰ ਕਿ ਤੁਸੀਂ ਬੋਇਲਰ ਨਹੀਂ ਚਲਾ ਸਕਦੇ, ਬੋਇਲਰ ਬੰਦ ਕਰ ਦਿਓ। ਉਸ ਡੇਟ ਤੋਂ ਬਾਅਦ ਇਹ ਕਹਿੰਦੇ ਸੀ ਬੋਇਲਰ ਜਿਹੜਾ ਬੰਦ ਕਰ ਦਿੱਤਾ। ਸਾਡੇ ਮੌਜੂਦਾ ਵੇਖਣ ਤੋਂ ਬਾਅਦ ਪਤਾ ਲੱਗਾ ਬੋਇਲਰ ਹੁਣ ਹੀ ਬੰਦ ਪਿਆ ਅਸੀਂ ਦੇਖਿਆ ਆ। ਜਦੋਂ ਅਸੀਂ ਪਹਿਲਾਂ ਵਿਜ਼ਿਟ ਕੀਤੀ ਸੀ, ਉਦੋਂ ਚੱਲਦਾ ਪਿਆ ਸੀਗਾ। ਉਹਦਾ ਰਿਪੋਰਟ ਬਣਾ ਕੇ ਅਸੀਂ ਡਾਇਰੈਕਟਰ ਬੋਇਲਰ ਜਲੰਧਰ ਭੇਜ ਦਿੱਤੀ ਗਈ। ਉਹਨਾਂ ਦੇ ਕਹਿਣ ਦੇ ਅਨੁਸਾਰ ਕਿ ਬੋਇਲਰ ਬੰਦ ਹੋ ਚੁੱਕਾ ਇਹਨਾਂ ਦਾ, ਮੌਕੇ 'ਤੇ ਬੋਇਲਰ ਸਾਨੂੰ ਬੰਦ ਮਿਲਿਆ ਆ। ਜਿਹੜੀ ਅਨੁਮਤੀ ਦੀ ਗੱਲ ਕਰਦੇ ਪਏ ਆ, ਉਹ ਸਾਡੇ ਪੋਲਿਊਸ਼ਨ ਬੋਰਡ ਵੱਲੋਂ ਹਾਲੇ ਕੋਈ ਅਨੁਮਤੀ ਹੈ ਨਹੀਂ ਕੰਮ ਕਰਨ ਦੀ ਇਸ ਇਲਾਕੇ ਦੇ ਵਿੱਚ, ਹੈ ਨਹੀਂ ਹਾਲੇ ਪੋਲਿਊਸ਼ਨ।
ਇਹਨਾਂ ਕੋਲ ਅਨੁਮਤੀ ਹੈ ਨਹੀਂ।
ਲੇਕਿਨ 2 ਸਾਲ ਤੋਂ ਬੋਇਲਰ ਚੱਲ ਰਿਹਾ ਹੈ, ਇਹ ਜਾਇਜ਼ ਹੈ?
ਸਰ, ਜਿਹੜੀ ਬੋਇਲਰ ਦੀ ਅਨੁਮਤੀ ਹੈਗੀ ਆ, ਡਾਇਰੈਕਟਰ ਬੋਇਲਰ ਜਲੰਧਰ ਦੇ ਸਕਦਾ ਜੀ। ਉਹਨਾਂ ਦੇ ਨੋਰਮਸ ਹੁੰਦੇ ਨੇ ਕਿ ਬੋਇਲਰ ਜਿਹੜਾ ਲੱਗ ਸਕਦਾ।
ਇਹਨਾਂ ਕੋਲ ਪੋਲੂਸ਼ਨ ਹੈਗੀ ਸਰ?
ਇਹਨਾਂ ਕੋਲ ਹੈ ਨਹੀਂ ਜੀ ਪੋਲਿਊਸ਼ਨ ਉਸ ਚੀਜ਼ ਦਾ, ਕਿਉਂਕਿ ਆਰਟੀਆਈ ਪਈ ਸੀ, ਹੈ ਨਹੀਂ ਜੀ।
ਨਜਾਇਜ਼ ਢੰਗ ਨਾਲ ਚੱਲ ਰਿਹਾ ਫਿਰ, ਨਜਾਇਜ਼ ਢੰਗ ਨਾਲ ਚੱਲ ਰਿਹਾ ਫਿਰ।
ਉਹੀ ਪੋਲੂਸ਼ਨ ਵਾਲੇ। ਹੋਰ ਕਿਹੜੇ ਕਿਹੜੇ ਇਲੀਗਲ ਪਾਏ ਤੁਸੀਂ ਪੋਲੂਸ਼ਨ ਬੋਰਡ ਦੇ ਧੂੰਆਂ ਇਲੀਗਲ ਤੌਰ ਤੇ ਕੀ ਕੀ ਕੰਮ ਹੋ ਰਿਹਾ?
ਸਰ, ਜਦੋਂ ਬੋਇਲਰ ਦਾ ਸੀਗਾ ਧੂੰਆਂ ਸਕਰਬਰ ਲੱਗਦਾ ਹੁੰਦਾ ਆ, ਜਦੋਂ ਬੋਇਲਰ ਹੀ ਬੰਦ ਹੋ ਗਿਆ ਫਿਰ ਧੂੰਆਂ ਤਾਂ ਆਟੋਮੈਟਿਕਲੀ ਬੰਦ ਹੋ ਜਾਂਦਾ ਜੀ।
ਮਤਲਬ ਇਲੀਗਲ ਚੱਲ ਰਿਹਾ ਸੀ
ਹਾਂਜੀ, ਵਿਦਆਊਟ ਪਰਮਿਸ਼ਨ ਚੱਲਦਾ ਪਿਆ ਸੀਗਾ ਜੀ।
ਇਲੀਗਲ ਸੀਗਾ ਇਹ।
ਉਹ।
ਮੇਰਾ ਨਾਮ ਹੈਗਾ ਰਜਨੀਸ਼ ਕੁਮਾਰ ਗੁਪਤਾ।
ਸ਼ੁਰੂ ਤੋਂ ਕਰ ਲਓ, ਅੱਛਾ ਜੀ।
ਮੈਂ ਰਜਨੀਸ਼ ਕੁਮਾਰ ਗੁਪਤਾ ਜੀ, ਬਿਲਕੁਲ ਇਹਨਾਂ ਦੇ ਪੜੋਸ 'ਚ ਕੰਧ ਸਾਂਝੀ ਹੈਗੀ ਆ। ਇਹ ਫੈਕਟਰੀ ਇਹਨਾਂ ਨੇ ਲਾਈ ਹੋਈ ਹੈ। ਫੈਕਟਰੀ ਦੀ ਕੋਈ ਪਰਮਿਸ਼ਨ ਨਹੀਂ, ਪਤਾ ਕਰ ਲਿਆ। ਬੋਇਲਰ ਇਹਨਾਂ 2.5 ਸਾਲ ਪਹਿਲੇ ਲਗਾਇਆ, ਕੋਈ ਪਰਮਿਸ਼ਨ ਨਹੀਂ। ਉਹਦੀ ਆਰਟੀਆਈ ਵਿੱਚ ਜਵਾਬ ਲੈ ਲਿਆ। ਧੂੰਆਂ ਬਹੁਤ ਨਿਕਲਦਾ ਵਾ। ਸਾਡੇ ਘਰ 'ਚ ਹਰ ਵੇਲੇ ਸਾਰਾ ਦਿਨ ਸਾਰੇ ਬੱਚੇ ਬਿਮਾਰ ਹੀ ਰਹਿੰਦੇ ਆ। ਮੇਰੀ ਨੂੰਹ ਐਸੇ ਲਈ ਹਸਪਤਾਲ ਵਿੱਚ ਦਾਖਲ ਹੈ। ਤੁਹਾਡੇ ਅਬਰੋਲ ਹਸਪਤਾਲ ਜਾ ਕੇ ਤੁਸੀਂ ਉੱਥੋਂ ਬਾਈਟ ਲੈ ਸਕਦੇ ਹੋ। ਮੇਰੇ ਬੱਚੇ ਲਗਭਗ ਹਰ ਮਹੀਨੇ ਹੀ ਹਸਪਤਾਲ ਲੈ ਕੇ ਜਾਣਾ ਹੀ ਪੈਂਦਾ ਬੋਇਲਰ ਦੇ ਧੂੰਏਂ ਕਰਕੇ। ਬਹੁਤ ਜ਼ਿਆਦਾ ਪਰੇਸ਼ਾਨੀ ਹੈ ਇਹਨਾਂ ਨੂੰ। ਜਦੋਂ ਅਸੀਂ ਕਹਿੰਦੇ ਆ ਕਿ ਮਿਹਰਬਾਨੀ ਕਰਕੇ ਧੂੰਆਂ ਪਾਉਣਾ ਬੰਦ ਕਰ ਦਿਓ, ਇਹ ਅੱਗੋਂ ਸਾਡੇ ਨਾਲ ਠੀਕ ਡੀਲ ਨਹੀਂ ਕਰਦੇ ਹੈਗੇ। ਇੱਕ ਦੋ ਵਾਰੀ ਮੁੰਡੇ ਨੇ ਗਾਲੀ ਗਲੋਚ ਵੀ ਕੀਤਾ ਹੈਗਾ ਮੇਰੇ ਨਾਲ, ਔਰ ਸਾਡੀ ਪੋਜੀਸ਼ਨ ਬਹੁਤ ਗਲਤ ਹੈਗੀ ਆ। ਸਾਡੇ ਇਹ ਲਗਭਗ 2.5 ਸਾਲ ਤੋਂ ਬੋਇਲਰ ਲੱਗਾ ਦਾ, ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ ਵਾ, ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ।
ਕਦੋਂ ਦੀ ਸ਼ਿਕਾਇਤਾਂ ਕੀਤੀਆਂ ਤੁਸੀਂ?
ਮੇਰੇ ਕੋਲ ਬਕਾਇਦਾ ਵੀਡੀਓ ਹੈਗੇ ਨੇ। ਔਰ ਜੇ ਕਿਤੇ ਖੁਦਾ ਨਾ ਖਾਸਤਾ ਬੋਇਲਰ ਫਟ ਗਿਆ, ਜੇ ਬੋਇਲਰ ਫਟ ਗਿਆ ਤੇ ਇੰਨਾ ਪਤਾ ਕਿ 40-50 ਬੰਦੇ ਮਰ ਜਾਣੇ ਆ। ਇਹ ਦੁਕਾਨਾਂ ਜਿਹੜੀਆਂ ਇਹਨਾਂ ਦੇ ਬਿਲਕੁਲ ਪਿੱਠ ਪਿੱਛੇ ਤੇ ਮੇਰੀ ਕੰਧ ਦੇ ਸੈਂਟਰ ਵਿੱਚ ਬੋਇਲਰ ਲੱਗਾ ਦਾ ਵਾ। ਜੇ ਬੋਇਲਰ ਫਟ ਗਿਆ, 25-25, 30-30 ਮੀਟਰ ਦੇ ਘੇਰੇ ਵਿੱਚ ਸਭ ਕੁਝ ਤਬਾਹ ਹੋ ਜਾਣਾ ਵਾ, 40-50 ਬੰਦੇ ਮਰ ਜਾਣੇ ਆ।
ਤੁਸੀਂ ਕਿਸੇ ਕਿਤੇ ਕੰਪਲੇਂਟਾਂ ਕੀਤੀ ਹੁਣ ਤੱਕ ਕੀ ਕਾਰਵਾਈ ਹੋਈ?
ਮੈਂ ਜੀ ਡੀਸੀ ਸਾਹਿਬ ਨੂੰ ਕੰਪਲੇਂਟ ਕੀਤੀ ਹੈ, ਪੋਲਿਊਸ਼ਨ ਵਿਭਾਗ ਨੂੰ ਕੰਪਲੇਂਟ ਕੀਤੀ ਹੈ, ਬੋਇਲਰ ਵਿਭਾਗ ਨੂੰ ਕੰਪਲੇਂਟ ਕੀਤੀ ਹੈ।
ਕਿਹਨੂੰ ਕਿਹਨੂੰ ਕੰਪਲੇਂਟ ਕਰ ਚੁੱਕੇ?
ਹੋਰ ਵੀ ਜਿੱਥੇ ਜਿੱਥੇ ਮੈਨੂੰ ਪੂਰਾ ਯਾਦ ਨਹੀਂ, 7, 8, 10 ਜਗ੍ਹਾ ਤੇ ਕੰਪਲੇਂਟਾਂ ਕੀਤੀਆਂ।
ਹੁਣ ਬੋਇਲਰ ਬੰਦ ਕਰਤਾ ਗਿਆ?
ਕਾਰਵਾਈ ਹੋਈ ਕੋਈ?
ਬੋਇਲਰ ਅੱਜ ਅੰਦਰ ਜਾ ਕੇ ਦੇਖਿਆ, ਅੱਜ ਇਹਨਾਂ ਨੇ ਬੰਦ ਕੀਤਾ। ਪਰਸੋਂ ਚੌਥ ਤੱਕ ਬਿਲਕੁਲ ਧੂੰਆਂ ਨਿਕਲਦਾ ਰਿਹਾ। ਮੇਰੇ ਕੋਲ ਜੀਓ ਵਾਲੇ ਵੀਡੀਓ ਹੈਗੇ ਆ ਬਕਾਇਦਾ, ਇੱਥੇ ਧਾਰੀਵਾਲ ਦੇ ਵਿੱਚ ਇਸੇ ਜਗ੍ਹਾ ਦੇ ਵੀਡੀਓ ਹੈਗੇ ਆ, ਕੋਠੇ ਤੋਂ ਮੈਂ ਲਏ ਹੋਏ ਨੇ। ਜੇ ਕਹੋਗੇ ਤੇ ਮੈਂ ਪ੍ਰੋਵਾਈਡ ਕਰਦਾ।
ਨਹੀਂ, ਤੁਸੀਂ ਇੰਨੀ ਕੰਪਲੇਂਟਾਂ ਕਰਦੇ, ਕਾਰਵਾਈ ਕੋਈ ਨਹੀਂ ਹੋਈ?
ਆਂਦੇ ਨਹੀਂ ਜੀ। ਪੋਲਿਊਸ਼ਨ ਵਿਭਾਗ ਵਾਲੇ ਆਏ ਸੀ, ਉਹਨਾਂ ਨੇ ਇਹਨਾਂ ਨੂੰ ਹੋ ਸਕਦਾ ਕਿਹਾ ਹੋਵੇ ਕਿ ਰੋਕ ਦਿਓ, ਪਰ ਉਸ ਤੋਂ ਬਾਅਦ ਵੀ ਬਾਇਲਰ ਚੱਲਿਆ ਵਾ, ਧੂੰਆਂ ਨਿਕਲਦਾ ਰਿਹਾ ਵਾ।
ਹੁਣ ਧੱਕੇ ਨਾਲ ਚਲਾ ਰਹੇ, ਧੱਕੇ ਨਾਲ ਚਲਾ ਰਹੇ।
ਧੂੰਆਂ ਬਿਲਕੁਲ ਧੱਕੇ ਨਾਲ ਚਲਾ ਰਹੇ ਜੀ। ਲੱਕੜ ਰੋਜ਼ ਲੱਕੜ ਰੋਜ਼ ਲੱਥਦੀ ਹੈ, ਮੇਰੇ ਕੋਲ ਉਹਦੇ ਵੀ ਵੀਡੀਓ ਹੈਗੇ। ਲੱਕੜ ਤਾਂ ਹੀ ਆਉਂਦੀ ਹੈ ਕਿ ਬਾਇਲਰ ਚੱਲਦਾ ਪਿਆ ਵਾ।
ਮੇਰਾ ਨਾਮ ਕਨਾ ਵਾ, ਠੀਕ ਹੈ ਜੀ। ਮੇਰੇ ਪੜੋਸੀਆਂ ਨੇ ਮੇਰੇ ਖਿਲਾਫ ਜਿਹੜੀ ਕੰਪਲੇਂਟ ਕੀਤੀ ਹੈ, ਅਸੀਂ ਉਹਨੂੰ ਅਸੈਪਟ ਕਰਕੇ ਅਸੀਂ ਡੀਸੀ ਸਾਹਿਬ ਨੂੰ ਕਿਹਾ ਸੀਗਾ ਕਿ ਜੋ ਕੰਪਲੇਂਟ ਆਈ ਹੈ, ਅਸੀਂ ਉਹਨੂੰ ਅਸੈਪਟ ਕਰਦੇ ਹਾਂ। ਉਹ ਕਹਿ ਰਹੇ ਸੀਗੇ ਕਿ ਬੋਇਲਰ ਨਹੀਂ ਚੱਲਣਾ ਚਾਹੀਦਾ। ਉਹਨਾਂ ਦੇ ਆਰਡਰਸ ਦੇ ਨਾਲ ਪਰਸੋਂ ਕੇ ਚੌਥ ਫਾਈਨਲ ਕਲੋਜ਼ਰ ਲੈਟਰ ਆ ਗਿਆ ਵਾ। ਉਹ ਕਲੋਜ਼ਰ ਲੈਟਰ ਦੇ ਹਿਸਾਬ ਨਾਲ ਅਸੀਂ ਇਹਨੂੰ ਬੰਦ ਕਰਤਾ ਸੀਗਾ।
ਕਿੰਨੇ ਸਮੇਂ ਦਾ ਸਮਾਂ ਮੰਗਿਆ ਸੀ ਤੁਸੀਂ?
ਹਾਂਜੀ?
ਸਮਾਂ ਕਿੰਨੇ ਸਮੇਂ ਦਾ ਮੰਗਿਆ ਸੀ ਤੁਸੀਂ ਬੰਦ ਕਰਨ ਦਾ?
ਨਹੀਂ, ਮੈਂ ਉਹਨਾਂ ਨੇ ਚੀਜ਼ਾਂ ਮੰਗੀਆਂ ਸੀਗੀ ਨਾ, ਉਹ 'ਚ ਜੋ ਜੋ ਉਹਨਾਂ ਡਾਕੂਮੈਂਟ ਮੰਗੇ, ਉਹਨਾਂ ਨੂੰ ਦੇ ਦਿੱਤੇ।
ਓਕੇ ਓਕੇ ਓਕੇ
ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਪਣੇ ਕਿਹਾ ਸੀ, ਫਾਈਨਲ ਲੈਟਰ ਦਿੱਤੀ ਕਿ ਸਰ, ਤੁਸੀਂ ਇਹਨੂੰ ਬੰਦ ਕਰ ਦਿਓ। ਅਸੀਂ ਬੰਦ ਕਰ।
ਸੋ ਫਿਲਹਾਲ ਇਸ Bulletin ਦੇ ਵਿੱਚ ਇੰਨਾ ਹੀ। ਖਬਰਾਂ ਦਾ ਦੌਰ ਲਗਾਤਾਰ ਜਾਰੀ ਹੈ, ਤੁਸੀਂ ਬਣੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।